ਧੰਨ ਧੰਨ ਦਰਬਾਰ ਮਸਤ ਬਾਬਾ ਬੀਰੂ ਭਗਤ ਜੀ, ਪਿੰਡ ਢੇਸੀਆਂ ਕਾਹਨਾਂ, ਨੇੜੇ ਗੁਰਾਇਆ ਵਿਖੇ ਤਿੰਨ ਦਿਨ ਦਾ ਸਾਲਾਨਾ ਜੋੜ ਮੇਲਾ ਤੇ ਛਿੰਝ ਮੇਲਾ ਕਰਵਾਇਆ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਪ੍ਰਬੰਧਕ ਕਮੇਟੀ ਦੇ ਮੈਂਬਰ ਸਾਬਕਾ ਸਰਪੰਚ ਸੁਸ਼ੀਲ ਵਿਰਦੀ ਨੇ ਦੱਸਿਆ ਕਿ ਸਮੂਹ ਪ੍ਰਬੰਧਕ ਕਮੇਟੀ, ਐਨਆਰਆਈ ਵੀਰ, ਗ੍ਰਾਮ ਪੰਚਾਇਤ ਅਤੇ ਸਮੂਹ ਨਗਰ ਨਿਵਾਸੀਆਂ ਦੇ ਸਹਿਯੋਗ ਨਾਲ ਤਿੰਨ ਦਿਨਾਂ ਦਾ ਇਹ ਸਾਲਾਨਾ ਜੋੜ ਮੇਲਾ ਸ਼ਰਧਾ ਤੇ ਧੂਮਧਾਮ ਨਾਲ ਕਰਵਾਇਆ ਗਿਆ, ਜਿਸ ਵਿੱਚ ਵੀਹ ਜੂਨ ਨੂੰ ਚਾਦਰ ਤੇ ਝੰਡੇ ਦੀ ਰਸਮ, ਚਿਰਾਗ ਦੀ ਰਸਮ ਅਦਾ ਕੀਤੀ ਗਈ, ਜਿਸ ਤੋਂ ਬਾਅਦ ਮਹਿਫਲ ਕਵਾਲ ਅਤੇ ਨਕਾਲ ਪਾਰਟੀਆਂ ਵੱਲੋਂ ਆਪਣਾ ਪ੍ਰੋਗਰਾਮ ਪੇਸ਼ ਕੀਤਾ ਗਿਆ। ਇੱਕੀ ਜੂਨ ਨੂੰ ਦਰਬਾਰ ਤੇ ਨਿਸ਼ਾਨ ਸਾਹਿਬ ਦੀ ਰਸਮ ਤੋਂ ਬਾਅਦ ਸੱਭਿਆਚਾਰ ਪ੍ਰੋਗਰਾਮ ਪੇਸ਼ ਕੀਤਾ ਗਿਆ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਗਾਇਕ ਨੇ ਸੰਗਤਾਂ ਦਾ ਮਨੋਰੰਜਨ ਕੀਤਾ। ਮੇਲੇ ਦੇ ਤੀਜੇ ਦਿਨ ਨਕਲਾਂ ਤੇ ਛਿੰਝ ਮੇਲਾ ਕਰਵਾਇਆ ਗਿਆ, ਜਿਸ ਵਿੱਚ ਨਾਮੀ ਪਹਿਲਵਾਨ ਪ੍ਰਿਤਪਾਲ ਫਗਵਾੜਾ ਨੇ ਧਰਮਿੰਦਰ ਕੋਹਾਲੀ ਨੂੰ ਪਟਕੇ ਦੀ ਕੁਸ਼ਤੀ 'ਚ ਮਾਤ ਦਿੱਤੀ, ਜਦਕਿ ਦੂਜੇ ਨੰਬਰ ਦੀ ਕੁਸ਼ਤੀ 'ਚ ਜਲਾਲ ਈਰਾਨ ਨੇ ਕਮਲ ਡੂਮ ਛੇੜੀ ਨੂੰ ਮਾਤ ਦਿੰਦੇ ਹੋਏ ਜਿੱਤ ਹਾਸਲ ਕੀਤੀ। ਛਿੰਝ ਮੇਲੇ ਦਾ ਪਹਿਲਾ ਇਨਾਮ ਬੁਲਟ ਮੋਟਰਸਾਈਕਲ ਦਿੱਤਾ ਗਿਆ, ਜਦਕਿ ਦੂਜਾ ਇਨਾਮ ਸਪਲੈਂਡਰ ਮੋਟਰਸਾਈਕਲ ਦਿੱਤਾ ਗਿਆ, ਜੋ ਨੀਟਾ ਪੰਚ ਅਤੇ ਉਸ ਦੇ ਪਰਿਵਾਰ ਵੱਲੋਂ ਦਿੱਤਾ ਗਿਆ। ਇਹਨਾਂ ਤੋਂ ਇਲਾਵਾ ਹੋਰ ਨਾਮੀ ਪਹਿਲਵਾਨਾਂ ਦੇ ਮੁਕਾਬਲੇ ਦਰਸ਼ਕਾਂ ਨੂੰ ਦੇਖਣ ਨੂੰ ਮਿਲੇ।
ਧੰਨ ਧੰਨ ਦਰਬਾਰ ਮਸਤ ਬਾਬਾ ਬੀਰੂ ਭਗਤ ਜੀ ਦੇ ਸਾਲਾਨਾ ਜੋੜ ਮੇਲਾ ਵੀਹ, ਇੱਕੀ, ਬਾਈ ਔਰ ਵੀਹ ਤਰੀਕ ਨੂੰ ਜਿਹੜਾ ਸ਼ੁਰੂ ਹੋਇਆ, ਤਿੰਨ ਦਿਨਾਂ ਮੇਲਾ ਜਿਹੜਾ ਚੱਲਦਾ, ਉਹਦੇ ਵਿੱਚ ਸੰਗਤਾਂ ਨੇ ਬਹੁਤ ਉਤਸ਼ਾਹ ਦੇ ਨਾਲ, ਸ਼ਰਧਾ ਨਾਲ ਭਾਗ ਲਿਆ। ਇਹ ਮੇਲਾ ਹਰ ਸਾਲ ਇਸੇ ਤਰ੍ਹਾਂ ਧੂਮ ਧਾਮ ਦੇ ਨਾਲ ਸਮੂਹ ਨਗਰ ਨਿਵਾਸੀਆਂ, ਐਨ ਆਰ I ਵੀਰਾਂ, ਗ੍ਰਾਮ ਪੰਚਾਇਤ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਮਨਾਇਆ ਜਾਂਦਾ। ਇਸ ਦੇ ਵਿੱਚ ਪੇ ਜਿਹੜਾ ਪਹਿਲੇ ਦਿਨ ਵੱਡੇ ਪੱਧਰ ਦੇ ਪੰਜਾਬ ਦੇ ਨਾਮੀ ਕਲਾਕਾਰ ਹਿੱਸਾ ਲੈਂਦੇ ਔਰ ਸੰਗਤਾਂ ਦੂਰ ਦੁਰੇਡੇ ਤੋਂ ਇਸ ਮੇਲੇ ਵਿੱਚ ਬਾਬਾ ਜੀ ਦੇ ਦਰਬਾਰ ਦੇ ਉੱਪਰ ਆਪਣੀਆਂ ਆਸਾਂ ਮੁਰਾਦਾਂ ਪੂਰੀਆਂ ਕਰਨ ਦੇ ਲਈ ਹਾਜ਼ਰੀਆਂ ਭਰਦੀਆਂ। ਔਰ ਨਿਰੰਤਰ ਦੂਸਰੇ ਦਿਨ ਵਿਸ਼ਾਲ ਕੁਸ਼ਤੀ ਦੰਗਲ, ਜਿਹਦੇ ਵਿੱਚ ਵਰਲਡ ਫੇਮਸ ਪਹਿਲਵਾਨ ਪਹੁੰਚਦੇ। ਇਸ ਵਾਰ ਜਿਹੜੀ ਪਟਕੇ ਦੀ ਕੁਸ਼ਤੀ ਉਹ ਪ੍ਰਿਤਪਾਲ ਫਗਵਾੜਾ ਅਤੇ ਧਰਮਿੰਦਰ ਕੋਹਾਲੀ ਦੇ ਵਿੱਚ ਪਹਿਲੇ ਨੰਬਰ ਦੀ ਔਰ ਦੂਸਰੀ ਪਟਕੇ ਦੀ ਕੁਸ਼ਤੀ ਜਿਹੜੇ ਇਰਾਨ ਤੋਂ ਪਹਿਲਵਾਨ ਜਲਾਲ ਵਰਸਸ ਕਮਲ ਡੂਮ ਸ਼ੇੜੀ ਦੇ ਨਾਲ ਹੋਈ ਔਰ ਦੋਨਾਂ ਦੇ ਕੁਸ਼ਤੀਆਂ ਦੇ ਉੱਪਰ ਪਹਿਲਾ ਬੁਲਟ ਮੋਟਰਸਾਈਕਲ ਔਰ ਦੂਸਰੇ ਦੇ ਉੱਪਰ ਪਲੈਟੀਨਾ ਮੋਟਰਸਾਈਕਲ ਔਰ ਟਾਈਟਲ ਸਪੈਸ਼ਲ ਕੁਸ਼ਤੀਆਂ ਜਿਹੜੀਆਂ ਕਰਾਈਆਂ ਤੇ ਪ- ਪੰਜਾਬ ਭਰ ਦੇ ਨਾਮੀ ਪਹਿਲਵਾਨਾਂ ਨੇ ਕੁਸ਼ਤੀ ਦੰਗਲ ਦੇ ਵਿੱਚ ਹਿੱਸਾ ਲਿਆ ਔਰ ਅੱਜ ਸਮਾਪਤੀ ਹੋਈ। ਪੂਰੇ ਦਰਬਾਰ ਦੀ ਪ੍ਰਬੰਧਕ ਕਮੇਟੀ ਵੱਲੋਂ ਜਿੱਥੇ ਅਸੀਂ ਸਮੁੱਚੀ ਸਾਧ ਸੰਗਤ ਨੂੰ ਵਧਾਈ ਦਿੰਦੇ ਹਾਂ, ਉੱਥੇ ਪੂਰੇ ਪਿੰਡ ਵਾਸੀਆਂ ਦਾ, ਐਨ ਆਰ I ਵੀਰਾਂ ਦਾ, ਗ੍ਰਾਮ ਪੰਚਾਇਤ ਢੇਸੀਆਂ ਕਾਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਇਸ ਪਰਬ ਨੂੰ ਮਨਾਉਣ ਦੇ ਲਈ, ਪਵਿੱਤਰ ਤਿਉਹਾਰ ਨੂੰ ਮਨਾਉਣ ਦੇ ਲਈ ਆਪਣਾ ਤਨੋ ਮਨੋ ਧਨੋ ਸਹਿਯੋਗ ਭੇਜਿਆ ਔਰ ਗੁਰੂ ਘਰ ਦੀਆਂ, ਬਾਬਾ ਜੀ ਦੇ ਦਰਬਾਰ ਦੀਆਂ ਖੁਸ਼ੀਆਂ ਪ੍ਰਾਪਤ ਕੀਤੀਆਂ। ਅੱਜ ਪੂਰੇ ਉਤਸ਼ਾਹ ਦੇ ਨਾਲ ਮੇਲਾ ਜਿਹੜਾ ਸੰਪੰਨ ਹੋਇਆ ਬਾਈ ਤਰੀਕ ਨੂੰ, ਔਰ ਅੱਜ ਜਿਹੜਾ ਬਾਬਾ ਜੀ ਦੇ ਦਰਬਾਰ ਦੇ ਉੱਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਨਾਮੀ ਪਹਿਲਵਾਨਾਂ ਨੇ ਕੁਸ਼ਤੀ ਦੰਗਲ ਦੇ ਵਿੱਚ ਹਿੱਸਾ ਲਿਆ। ਔਰ ਜਿੱਥੇ ਅਸੀਂ ਪ੍ਰਬੰਧਕ ਕਮੇਟੀ ਵੱਲੋਂ, ਨੌਜਵਾਨ ਵੀਰਾਂ ਵੱਲੋਂ, ਬਜ਼ੁਰਗਾਂ ਵੱਲੋਂ ਸਮੁੱਚੇ ਸਾਧ ਸੰਗਤ ਦਾ ਧੰਨਵਾਦ ਕਰਦੇ ਹਾਂ, ਲੱਖ ਲੱਖ ਵਧਾਈ ਦਿੰਦੇ ਹਾਂ। ਇਸੇ ਤਰੀਕੇ ਦੇ ਨਾਲ ਆਓ ਨੌਜਵਾਨਾਂ ਨੂੰ ਨਸ਼ਿਆਂ ਤੋਂ ਬਚਾਉਣ ਦੇ ਲਈ ਇਦਾਂ ਦੇ ਵੱਡੇ ਖੇਡ ਮੇਲੇ ਦਾ ਆਯੋਜਨ ਕਰੀਏ ਤਾਂ ਕਿ ਇਹਨਾਂ ਤੋਂ ਸੇਧ ਲੈ ਕੇ ਨੌਜਵਾਨ ਅੱਗੇ ਵਧਣ ਔਰ ਕੌਮ ਦੇਸ਼ ਦੀ ਸੇਵਾ ਕਰਨ। ਇਹਨਾਂ ਸ਼ਬਦਾਂ ਨਾਲ ਆਪ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੇਲੇ ਦੀਆਂ ਲੱਖ ਲੱਖ ਵਧਾਈਆਂ ਔਰ ਸਭ ਦਾ ਧੰਨਵਾਦ। ਜੈ ਬਾਬਾ ਦੀ।